ਪਹੁੰਚ ਚੁੱਕੇ ਆਪਾਂ Mexico। Mexico ਤੁਹਾਨੂੰ ਪਤਾ ਨਾਰਥ America ਦਾ ਤੀਜਾ ਵੱਡਾ ਦੇਸ਼ ਹੈ। ਪਹਿਲਾਂ America, US, ਉਹ ਤੋਂ ਬਿਨਾਂ ਕੈਨੇਡਾ ਤੇ ਤੀਜਾ ਜਿਹੜਾ Mexico। ਤਿੰਨਾਂ ਨਾਲ ਮਿਲ ਕੇ ਨਾਰਥ America ਬਣਦਾ। ਬਾਕੀ ਅਰਜਨਟੀਨਾ, ਬ੍ਰਾਜ਼ੀਲ ਜੋ ਵੀ ਆ, ਉਹ ਸਾਊਥ America 'ਚ ਆ ਜਾਂਦੇ ਆ। ਤੇ Mexico ਪੰਜਾਬੀਆਂ ਵਾਸਤੇ ਮੈਂ ਕਹਿੰਦਾ ਬਹੁਤ ਵੱਡਾ ਦੇਸ਼ ਆ, ਕਿਉਂਕਿ ਇੱਥੇ ਤੁਹਾਨੂੰ ਪਤਾ US ਦੀ ਵਾਲ ਲੱਗਦੀ ਹੈ ਤੇ ਬਹੁਤ ਜ਼ਿਆਦਾ ਲੋਕ ਆ ਜਿਹੜੇ ਇੱਥੋਂ ਦੇ ਜਿਹੜਾ ਇਮੀਗ੍ਰੈਂਟ ਆ, ਜਿਹੜੇ ਟਰਾਂਸਫਰ ਹੁੰਦੇ ਆ ਇੱਕ ਦੂਜੇ ਤੋਂ ਦੂਜੇ ਦੇਸ਼ ਨੂੰ, ਹਨਾ। ਸੋ Mexico ਆਪਾਂ ਪਹੁੰਚੇ ਆ। Mexico ਪਹੁੰਚਣ ਦਾ ਸਭ ਤੋਂ ਵੱਡਾ ਮੈਂ ਤੁਹਾਨੂੰ ਇਹ ਕੈਨਕੁਨ ਏਅਰਪੋਰਟ ਆ। ਕੈਨਕੁਨ ਏਅਰਪੋਰਟ ਤੋਂ ਲਗਭਗ ਜੇ ਤੁਸੀਂ 2 ਦਿਨ ਲਗਾਤਾਰ ਡਰਾਈਵ ਕਰੋਗੇ ਦਿਨ ਰਾਤ, ਤਾਂ ਤੁਸੀਂ ਜਿਹੜਾ ਕੰਧ ਤੱਕ ਪਹੁੰਚ ਸਕੋਗੇ। ਤਾਂ ਕਰਕੇ ਜਿਹੜਾ ਪਹਿਲਾ ਸਟਾਪ ਆ ਕੈਨਕੁਨ ਆਉਂਦਾ, ਠੀਕ ਆ। ਕੈਨਕੁਨ ਤੋਂ ਬਾਅਦ ਤੁਸੀਂ Mexico ਸਿਟੀ ਜਾ ਸਕਦੇ ਹੋ ਜਾਂ ਹੋਰ ਬਹੁਤ ਜ਼ਿਆਦਾ ਆ ਜਿਹੜੇ ਏਅਰਪੋਰਟ ਆ ਜਿਹੜੇ ਕੰਧ ਦੇ ਨੇੜੇ ਆ, ਉੱਥੇ ਜਦ ਤੁਸੀਂ ਜਾਂਦੇ ਆ, ਹਨਾ। ਪਰ ਮੇਨ ਮੁੱਦਾ ਦੱਸਦਾ ਵੀ ਇਹ ਜਿਹੜਾ ਖਾਸ ਕਰਕੇ ਕੈਨੇਡੀਅਨ ਤੇ ਅਮਰੀਕਨ ਲੋਕਾਂ ਵਾਸਤੇ ਇਹ ਇੱਕ ਤਰ੍ਹਾਂ ਦਾ ਟੂਰਿਸਟ ਪਲੇਸ ਆ, ਜਿੱਥੇ ਉਹ ਆ ਕੇ ਆਪਦੀ ਜਿਹੜਾ ਹੈਗਾ ਵਿਟਾਮਿਨ ਡੀ ਪੂਰਾ ਕਰਦੇ ਆ, ਕਿਉਂਕਿ ਤੁਹਾਨੂੰ ਪਤਾ ਕਿ ਕੈਨੇਡਾ ਦੇ ਵਿੱਚ ਤੇ America ਦੇ ਵਿੱਚ ਲੋੜ ਤੋਂ ਵੱਧ ਠੰਡ ਪੈਂਦੀ ਹੈ। ਤਾਂ ਕਰਕੇ ਗੋਰੇ ਆ ਜਿਹੜੇ ਇਸ ਦੇਸ਼ ਨੂੰ ਆਪਦਾ ਇੱਕ ਟੂਰਿਸਟ ਹੱਬ ਮੰਨਦੇ ਆ, ਠੀਕ ਹੈ। ਤਾਂ ਕਰਕੇ ਪਰ ਜੇਕਰ ਤੁਹਾਡੇ ਕੋਲੇ ਇੰਡੀਅਨ ਪਾਸਪੋਰਟ ਆ, ਤੁਹਾਨੂੰ ਇਮੀਗ੍ਰੇਸ਼ਨ ਕਰਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਸਕਦੀ ਹੈ, ਠੀਕ ਹੈ। ਜੇਕਰ ਤੁਹਾਡੇ ਕੋਲੇ ਕੈਨੇਡਾ, UK ਜਾਂ US ਦਾ ਵੀਜ਼ਾ ਨਹੀਂ ਹੈ, ਤਾਂ ਤੁਸੀਂ ਇੱਥੇ ਪੰਗਾ ਲੈਣ ਤੋਂ ਪਹਿਲਾਂ ਦੋ ਵਾਰੀ ਸੋਚ ਸਕਦੇ ਹੋ, ਠੀਕ ਹੈ। ਹਾਂ, ਜੇਕਰ ਤੁਹਾਡੇ ਕੋਲੇ ਕੈਨੇਡਾ ਦਾ ਵੀਜ਼ਾ ਤਾਂ ਵੀ ਤੁਹਾਨੂੰ ਦਿੱਕਤ ਆ ਸਕਦੀ ਹੈ ਕਿ ਕਾਮਨ ਨੇਮ ਆ। ਫਾਰ ਐਗਜ਼ਾਮਪਲ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਗੁਰਪ੍ਰੀਤ ਸਿੰਘ ਕਾਮਨ ਨੇਮ ਆ ਪੰਜਾਬ ਦੇ ਵਿੱਚ, ਤੇ ਮੈਨੂੰ ਵੀ ਲਗਭਗ ਉਹਨਾਂ ਨੇ 1 ਘੰਟਾ ਬਹਾਈ ਰੱਖਿਆ ਵੀ ਯਾਰ ਤਾਂ ਕਿ ਬੰਦੇ ਦਾ ਛਾਣਬੀਣ ਹੋ ਸਕੇ ਕਿ ਉਹੀ ਗੁਰਪ੍ਰੀਤ ਆ ਤੇ ਇਹ ਹੋਰ ਗੁਰਪ੍ਰੀਤ ਆ, ਹਨਾ। ਉਹ ਤੋਂ ਬਿਨਾਂ ਜਿੰਨੀ ਕੁ ਮੈਨੂੰ ਇੱਥੋਂ ਦੀ ਜਾਣਕਾਰੀ ਹੈ, ਦੇਖੋ ਜਿਹੜਾ ਹੈਗਾ ਇਹ ਜਿਹੜਾ ਹੈਗਾ ਆਪਾਂ ਗੱਲ ਕਰੀਏ Mexico ਡਰੱਗ ਵਾਸਤੇ ਬਦਨਾਮ ਆ, ਠੀਕ ਹੈ। ਤੇ ਇੱਥੇ ਲੋਕ ਝੋਲਿਆਂ 'ਚ ਜਿਹੜਾ ਹੈਗਾ ਡਰੱਗ ਪਾ ਕੇ ਤੁਰੇ ਫਿਰਦੇ ਰਹਿੰਦੇ ਆ, ਠੀਕ ਹੈ। ਸੋ ਮੇਨ ਮੁੱਦਾ, ਜਦੋਂ ਵੀ ਤੁਸੀਂ ਆਓ ਤਾਂ ਆਪਦੀ ਸੇਫਟੀ ਜਿਹੜੀ ਹੈ ਤੁਹਾਡੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ, ਠੀਕ ਆ। ਕਿਸੇ ਐਕਸਟਰਾ ਬੰਦੇ ਨਾਲ ਗੱਲ ਨਾ ਕਰੋ, ਹਮੇਸ਼ਾ ਜੋ ਡੀਲਿੰਗ ਕਰਨੀ ਆ ਪਬਲਿਕ ਪਲੇਸ ਤੇ ਕਰੋ, ਕਿਸੇ ਨੂੰ ਆਪਦੇ ਰੂਮ 'ਚ ਨਾ ਸੱਦੋ, ਨਾ ਕਿਸੇ ਨੂੰ ਆਪਦੇ ਰੂਮ ਦੇ ਵਿੱਚ ਲੈ ਕੇ ਜਾਓ, ਠੀਕ ਹੈ। ਉਹ ਤੋਂ ਬਿਨਾ ਜਿਹੜਾ ਹੈਗਾ ਇੱਥੇ ਕਾਫੀ ਜਿਹੜਾ ਟਰੈਵਲ ਏਜੰਟ ਦੀ ਸੈਟਿੰਗ ਹੁੰਦੀ ਆ, ਕਾਊਂਟਰ ਸੈਟਿੰਗ ਬੋਲਦੇ ਨਾ, ਲਗਭਗ 8000, 5000 ਤੋਂ ਲੈ ਕੇ 8000 US dollar ਜਿਹੜਾ ਹੈਗਾ ਇੱਥੇ ਸੈਟਿੰਗ ਦਾ ਰੇਟ ਚੱਲਦਾ। ਲਗਭਗ ਇੰਡੀਆ ਦਾ ਮੰਨ ਕੇ ਲੱਗੋ 4 ਤੋਂ ਲੈ ਕੇ 6.5 ਲੱਖ ਰੁਪਈਆ ਜਿਹੜੇ ਕਾਊਂਟਰ ਸੈਟਿੰਗ ਦੇ ਲਾ ਕੇ ਇੱਥੇ ਬੰਦੇ ਤਾਰੇ ਜਾਂਦੇ ਆ, ਠੀਕ ਆ। ਇਹ ਜਾਣਕਾਰੀ ਜਿਹੜੀ ਹੈਗੀ ਆ ਮੈਂ ਜਿਹੜਾ ਹੈਗਾ ਡਾਟਾ ਦੇ ਹਿਸਾਬ ਨਾਲ ਕਹਿ ਸਕਦਾ ਤੁਹਾਨੂੰ ਵੀ ਅਲੱਗ-ਅਲੱਗ ਬੰਦੇ ਦਾ ਐਕਸਪੀਰੀਅੰਸ ਦੇ ਹਿਸਾਬ ਨਾਲ ਕਹਿ ਸਕਦਾ। ਪਰ ਇੱਕ ਗੱਲ ਆ ਵੀ ਤੁਸੀਂ ਇੱਥੇ ਜੇ ਕੋਈ ਬੰਦਾ ਆਉਂਦਾ ਵੀ ਹੈ ਤਾਂ US ਵਾਲ ਤੱਕ ਲੰਘਣ ਵਾਸਤੇ ਵੀ ਇੱਕ ਮਾਫੀਆ, ਠੀਕ ਆ, US ਵਾਲ ਦਾ ਵੀ ਅੱਡ ਅੱਡ ਮਾਫੀਆ ਦੇ ਅੰਡਰ ਹੈ, ਠੀਕ ਆ, ਤੇ ਉੱਥੋਂ ਅਲੱਗ-ਅਲੱਗ ਮਾਫੀਆ ਉੱਥੋਂ ਟਰੈਵਲ ਕਰਦੇ ਆ। ਪਰ ਇੱਕ ਗੱਲ ਹੈਗੀ ਕਿ ਇਹ ਔਰਤਾਂ ਦੀ ਇੱਜ਼ਤ ਜ਼ਿਆਦਾ ਕਰਦੇ ਆ। ਮੈਂ ਪਹਿਲਾਂ ਦੇਖਦਾ ਹੁੰਦਾ ਸੀ ਯਾਰ ਕਿ ਜਵਾਕਾਂ ਨਾਲ ਹੀ ਟੱਪੀ ਜਾਂਦੇ ਆ, ਹਨਾ, ਤੇ ਔਰਤਾਂ ਨਾਲ ਕੋਈ ਮਾੜੀ ਚੰਗੀ ਘਟਨਾ ਹੋ ਸਕਦੀ ਹੈ। ਪਰ ਜਦੋਂ ਮੈਂ ਇਹ ਦੇਸ਼ ਦਾ ਦੌਰਾ ਕਰਦਾ, ਹਨਾ, ਮੈਂ ਇਹ ਵੀਡੀਓ ਜਿਹੜੀ ਹੈਗੀ ਆ ਵਾਪਸੀ ਤੇ ਬਣਾ ਰਿਹਾ, ਆਉਣ ਸਾਰ ਮੈਨੂੰ ਕਿਉਂਕਿ ਉਹਦੇ ਹਨੇਰਾ ਸੀਗਾ ਤਾਂ ਬਣਾ ਨਹੀਂ ਸਕਿਆ। ਤੇ ਪਰ ਇਹ ਦੇਖਿਆ ਵੀ ਇਹ ਔਰਤਾਂ ਦੀ ਕਾਫੀ ਇੱਜ਼ਤ ਹੈ ਇਹਨਾਂ ਦੇਸ਼ਾਂ ਦੇ ਵਿੱਚ, ਨਾਰਥ America ਕੰਟਰੀ ਦੇ ਵਿੱਚ, ਤਾਂ ਕਰਕੇ ਸੇਫ ਰਹਿੰਦਾ।
ਪਰ ਹਮੇਸ਼ਾ ਹੀ ਜਿਹੜਾ ਇੱਕ ਗੱਲ ਆ ਵੀ ਇੱਥੇ ਤੁਸੀਂ ਆਉਣ ਤੋਂ ਪਹਿਲਾਂ ਤੁਹਾਨੂੰ ਉਹ ਜਿਹੜੀਆਂ ਆਪਣੀਆਂ ਪਲੇਸਾਂ ਤੁਹਾਨੂੰ ਵਿਜ਼ਿਟ ਕਰਨੀਆਂ ਚਾਹੀਦੀਆਂ, ਤੁਹਾਨੂੰ ਇੱਥੋਂ ਦੀ ਇਮੀਗ੍ਰੇਸ਼ਨ ਦਾ ਪਤਾ ਹੋਣਾ ਚਾਹੀਦਾ, ਠੀਕ ਆ। ਹਰ ਮਾੜੀ ਚੰਗੀ ਘਟਨਾ ਵਾਸਤੇ ਤੁਹਾਨੂੰ ਤਿਆਰ ਜਿਹੜਾ ਹੋਣਾ ਚਾਹੀਦਾ। ਸੋ Mexico ਦੇ ਵਿੱਚ ਜੇ ਗੱਲ ਕਰੀਏ, ਕੈਨਕੂਨ ਸਿਟੀ ਦੇ ਵਿੱਚ ਪੰਜਾਬੀ ਬਹੁਤ ਘੱਟ ਆ, ਪਰ Mexico ਸਿਟੀ ਦੇ ਵਿੱਚ ਜਿਹੜੇ ਪੰਜਾਬੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ, ਠੀਕ ਹੈ। ਤੇ ਇਹ ਇੱਕ ਗਰਮੀ ਵਾਲਾ ਬਿਲਕੁਲ ਜੇ ਮੈਂ ਕਹਾਂ ਵੀ ਜਿਹੋ ਜਿਹਾ ਸਾਡੀ ਇੰਡੀਅਨ ਦੀ ਸਕਿਨ ਹੈ ਨਾ, ਪੰਜਾਬੀਆਂ ਦੀ ਸਕਿਨ ਆ, ਉਹੋ ਜਿਹੀ ਸਕਿਨ ਹੀ ਜਿਹੜੀ ਹੈਗੀ ਆਪਾਂ ਕਹੀਏ ਮੈਕਸੀਕਨ ਲੋਕਾਂ ਦੀ ਹੈ, ਠੀਕ ਹੈ। ਜੇ ਮੈਂ ਸ਼ੇਵ ਕਰ ਦਿੰਦਾ, ਮੈਨੂੰ ਇਹ ਪਛਾਣ ਨਹੀਂ ਸਕਦੇ ਵੀ ਜਿਹੜਾ ਹੈਗਾ ਵੀ ਇੰਡੀਅਨ ਆ ਜਾਂ ਆਪਾਂ ਕਹੀਏ ਮੈਕਸੀਕਨ ਆ, ਹਨਾ। ਤਾਂ ਇੱਥੇ ਜਿਹੜਾ ਹੈਗਾ ਮਾਫੀਆ ਦਾ ਰਾਜ ਬਹੁਤ ਵੱਡੇ ਪੱਧਰ ਤੇ ਹੈਗਾ, ਠੀਕ ਹੈ। ਜੇਕਰ ਤੁਸੀਂ ਮੰਨ ਕੈਨਕੂਨ ਦੇ ਵਿੱਚ ਆਉਣੇ ਹੋ ਤਾਂ ਤੁਸੀਂ ਜਿਹੜਾ ਅਲੱਗ-ਅਲੱਗ ਪੈਕੇਜ ਲੈ ਕੇ ਆ ਸਕਦੇ ਹੋ, ਪਰ ਇਮੀਗ੍ਰੇਸ਼ਨ ਕਲੀਅਰ ਕਰਨੀ ਇੰਡੀਅਨ ਪਾਸਪੋਰਟ ਤੇ ਜਿਹੜੀ ਹੈਗੀ ਇੰਨੀ ਈਜ਼ੀ ਨਹੀਂ ਆ। ਸੋ ਆਪਾਂ ਤੁਹਾਨੂੰ ਇਹਦੇ ਬਾਰੇ ਹੋਰ ਜਾਣਕਾਰੀ ਆਉਣ ਵਾਲੇ ਬਲੌਗ 'ਚ ਦੇਵਾਂਗੇ, ਪਰ ਫਿਲਹਾਲ ਇੰਨਾ ਹੀ ਹੈ ਕਿ ਮੈਕਸੀਕਨ ਜਿਹੜਾ ਹੈਗਾ ਆਪਾਂ ਉੱਥੇ Mexico ਪਹੁੰਚ ਚੁੱਕੇ ਹਾਂ।